ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਗਜੀਤ ਨੰਗਲ ਤੇ ਤੁਸੀਂ ਦੇਖ ਰਹੇ ਹੋ SIDAK Dairy farming। ਦੋਸਤੋ, ਇੱਕ ਕਾਮਯਾਬ ਡੇਅਰੀ ਫਾਰਮ ਜਿਹਦੇ 'ਚ ਚੰਗੀ ਬਰੀਡ, ਚੰਗੀ ਫੀਡ ਤੇ ਮੈਨੇਜਮੈਂਟ ਵੀ ਚੰਗੀ ਹੋਵੇ, ਤਾਂ ਉਹ ਡੇਅਰੀ ਫਾਰਮ ਜਿਹੜਾ ਹਮੇਸ਼ਾ ਸਕਸੈਸ ਹੁੰਦਾ, ਕਾਮਯਾਬ ਹੁੰਦਾ ਹੈ। ਇੱਕ ਕਾਮਯਾਬ ਡੇਅਰੀ ਫਾਰਮ ਦੇ ਵਿੱਚ ਇੱਕ ਬੈਲੈਂਸ ਵਾਲੀ ਫੀਡ ਹੋਣਾ ਉਹ ਵੀ ਬਹੁਤ ਜ਼ਰੂਰੀ ਹੈ। ਫੀਡ ਦਾ ਬੈਲੈਂਸ ਕਿਵੇਂ ਬਣਦਾ ਹੈ? ਇੱਕ ਅਨਾਜ ਤੇ ਪਲੱਸ ਜਿਹੜੀਆਂ ਖਲਾਂ, ਉਹ ਤੋਂ ਇਲਾਵਾ ਫਾਈਬਰ ਵਾਸਤੇ ਆਪਾਂ ਕੁਛ ਛਿਲਕੇ ਐਡ ਕਰ ਦਿੰਦੇ ਹਾਂ, ਜਿਹਦੇ ਨਾਲ ਫੀਡ ਬੈਲੈਂਸ ਬਣਦੀ ਹੈ। ਪਰ ਇਹ ਖੁਰਾਕੀ ਤੱਤਾਂ ਤੋਂ ਇਲਾਵਾ ਕੁਛ ਹੋਰ ਨਾਲ ਤੱਤ ਜਿਹੜੇ ਉਹ ਵੀ ਐਡ ਕਰਨੇ ਪੈਂਦੇ ਆ, ਜਿਨ੍ਹਾਂ ਦੇ ਵਿੱਚ ਆਪਾਂ ਮਿਨਰਲ ਮਿਕਸਚਰ ਦੀ ਗੱਲ ਕਰਦੇ ਹਾਂ। ਇਹ ਤੋਂ ਇਲਾਵਾ ਦੋਸਤੋ, ਜਿਵੇਂ ਬਫਰ ਦੀ ਜੇ ਆਪਾਂ ਗੱਲ ਕਰੀਏ ਤਾਂ ਬਫਰ ਵੀ ਵਿੱਚ ਉਹਦੇ ਪਾਉਣਾ ਪੈਂਦਾ, ਫੇਰ ਹੀ ਉਹ ਫੀਡ ਬੈਲੈਂਸ ਬਣਦੀ ਹੈ ਤੇ ਹਾਜ਼ਮਯੋਗ ਹੁੰਦੀ ਹੈ ਪਸ਼ੂ ਵਾਸਤੇ। ਸੋ ਅੱਜ ਦੀ ਇਹ ਵੀਡੀਓ ਜਿਹੜੀ ਇਹ ਸਪੈਸ਼ਲ ਆ ਦੋਸਤੋ ਬਫਰ ਦੇ ਉੱਤੇ, ਬਫਰ ਦੇ ਕੀ ਫਾਇਦੇ ਹੈ, ਜੇ ਨਹੀਂ ਪਾਵਾਂਗੇ ਤਾਂ ਉਹਦੇ ਕੀ ਨੁਕਸਾਨ ਹੈ। ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੰਡੀਆ ਦੀ ਜਿਹੜੀ ਗਰੋਇੰਗ ਕੰਪਨੀ ਆ, ਜਿਹਦਾ ਨਾਂ ਮੇਰੇ ਖਿਆਲ 'ਚ ਹਰੇਕ ਪਸ਼ੂ ਪਾਲਕ ਜਾਣਦਾ ਹੈ, Carus, ਉਹਦੇ ਦੁਆਰਾ ਤਿਆਰ ਕੀਤੇ ਗਏ ਪ੍ਰੋਡਕਟ ਬਫਰ ਬਾਰੇ ਗੱਲਬਾਤ ਕਰੂੰਗਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਵੀਡੀਓ ਚੰਗੀ ਲੱਗੂਗੀ ਉਹ ਸ਼ੇਅਰ ਵੀ ਕਰ ਦਿਓ ਜੇ, ਤੇ ਨਾਲ ਇਹ ਵੀ ਕਹਿ ਦੇਣਾ ਵੀ ਇਹ ਫੀਡ ਜਿਹੜੀ ਇਹ ਵੀਡੀਓ ਹੈ ਇਹਦੇ ਨਾਲ ਤੁਹਾਡਾ ਇੰਨਾ ਕੁ ਫਾਇਦਾ ਹੋਣਾ ਵੀ ਕੁਛ ਬਿਮਾਰੀਆਂ ਜਿਹੜੀਆਂ ਜਦੋਂ ਮੈਂ ਇਹਦੇ 'ਚ ਦੱਸੂਗਾ ਬਫਰ ਦੀ ਘਾਟ ਨਾਲ ਹੁੰਦੀਆਂ, ਤੇ ਤੁਸੀਂ ਆਪਣੇ ਆਪ ਆਇਡੈਂਟੀਫਾਈ ਕਰ ਲੈਣੀਆਂ, ਸਸਤੇ ਜਿਹੇ ਰੂਪ 'ਚ ਉਹਨਾਂ ਦਾ ਹੱਲ ਵੀ ਹੋ ਜਾਣਾ। ਦੋਸਤੋ, ਜੇ ਆਪਾਂ ਪਸ਼ੂ ਦੀ ਗੱਲ ਕਰੀਏ ਤਾਂ ਇਹਦੇ ਪੇਟ ਦੇ ਚਾਰ ਭਾਗ ਆਪਾਂ ਜਾਣਦੇ ਹਾਂ, ਤੇ ਜਿਹੜਾ ਰੂਮਨ ਪਾਰਟ ਹੈ ਜਿੱਥੇ ਪਸ਼ੂ ਪੱਠਿਆਂ ਨੂੰ ਸਟੋਰ ਕਰਦਾ ਹੈ, ਉਹਨਾਂ ਉਹਦੇ ਵਿੱਚ ਤੇਜ਼ਾਬੀਪਣ ਵੱਧ ਜਾਂਦਾ ਕਈ ਵਾਰ, ਤੇ ਜਦੋਂ ਤੇਜ਼ਾਬੀਪਣ ਵਧੂਗਾ ਤਾਂ ਉਹਦਾ ਪੀਐਚ ਲੈਵਲ ਥੋੜ੍ਹਾ ਡਾਊਨ ਆ ਜਾਂਦਾ ਹੈ। ਸਮੱਸਿਆਵਾਂ ਕੀ ਖੜ੍ਹੀਆਂ ਹੁੰਦੀਆਂ, ਪਸ਼ੂ ਨੂੰ ਮੋਕ ਲੱਗ ਜਾਂਦੀ ਹੈ। ਇਹ ਤੋਂ ਇਲਾਵਾ ਉਹਦੇ ਜਿਹੜੇ ਖੁਰ ਹੈ ਉਹ ਨਰਮ ਹੋ ਜਾਂਦੇ ਆ ਤੇ ਲੰਗੜਾਪਣ ਆ ਜਾਂਦਾ ਹੈ। ਕਈ ਪਸ਼ੂ ਤੁਸੀਂ ਦੇਖੋਗੇ ਵਿਚਾਲਿਓਂ ਕੰਗਰੋੜ ਚੱਕਣ ਲੱਗ ਜਾਂਦੇ ਆ ਬਫਰ ਦੀ ਘਾਟ ਦੇ ਨਾਲ। ਸੋ ਉਸ ਤੇਜ਼ਾਬੀਪਨ ਨੂੰ ਕੰਟਰੋਲ ਤੇ ਕਰਨ ਲਈ ਸਾਨੂੰ ਹਰੇਕ ਪਸ਼ੂ ਨੂੰ ਬਫਰ ਦੇਣਾ ਬਹੁਤ ਜ਼ਰੂਰੀ ਹੈ। ਖਾਸ ਕਰਕੇ ਜਿਹੜੇ ਪਸ਼ੂ ਪੀਕ ਲੈਵਲ ਵੱਲ ਵੱਧ ਰਹੇ ਆ, ਚੰਗਾ ਦੁੱਧ ਦੇ ਰਹੇ ਆ, ਤੇ ਉਹ ਖੁਰਾਕ ਵੱਧ ਹਜ਼ਮ ਕਰਦੇ ਆ ਜਾਂ ਵੱਧ ਖਾਂਦੇ ਆ। ਜਦੋਂ ਖੁਰਾਕ ਵੱਧ ਖਾਣਗੇ ਤਾਂ ਨੈਚੁਰਲੀ ਉਹਨਾਂ ਦਾ ਤੇਜ਼ਾਬ ਉਹਨਾਂ ਦੇ ਮਿਹਦੇ ਦੇ ਵਿੱਚ ਵਧੂਗਾ, ਰੂਮਨ ਦੇ ਵਿੱਚ ਤੇਜ਼ਾਬ ਵਧੂਗਾ। ਜਿਹੜਾ ਤੇਜ਼ਾਬ ਵਧੂਗਾ ਤਾਂ ਉਹਨੂੰ ਉਹਦੇ ਨਾਲ ਜਿਵੇਂ ਪਹਿਲਾਂ ਦੱਸਿਆ ਵੀ ਮੋਕ ਲੱਗੂਗੀ, ਫਿਰ ਉਹ ਜਿਹੜੀ ਫੀਡ ਹੈ ਉਹ ਹਜ਼ਮ ਨਹੀਂ ਕਰਦੇ ਚੰਗੀ ਤਰ੍ਹਾਂ, ਉਹਨੂੰ ਮੋਕ ਦੇ ਜਾਂ ਗੋਹੇ ਦੇ ਰੂਪ 'ਚ ਵੇਸਟੇਜ ਕੱਢ ਦਿੰਦੇ ਆ, ਲੰਗੜਾਪਣ ਆ ਜਾਂਦਾ, ਕੰਗਰੋੜ ਚੱਕੀ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਬਫਰ ਬਹੁਤ ਜ਼ਰੂਰੀ ਹੈ, ਤੇ ਬਫਰ ਦੇ ਨਾਲ ਉਹਦੇ ਜਿਹੜਾ ਤੇਜ਼ਾਬ ਹੈ ਮਿਹਦੇ ਦਾ ਉਹ ਬੈਲੈਂਸ ਬਣਿਆ ਰਹੂਗਾ, ਨਾ ਘਟੂਗਾ ਤੇ ਨਾ ਵਧੂਗਾ। ਜੇ ਤੇਜ਼ਾਬ ਸਹੀ ਹੈ ਤਾਂ ਉਹ ਪਸ਼ੂ ਦਾ ਹਾਜ਼ਮਾ ਸਹੀ ਹੈ, ਜਿੰਨਾ ਹਾਜ਼ਮਾ ਸਹੀ ਹੈ ਉਨੀ ਉਹ ਖੁਰਾਕ ਵੱਧ ਖਾਂਦਾ, ਜਿੰਨੀ ਖੁਰਾਕ ਵੱਧ ਖਾ ਕੇ ਹਾਜ਼ਮ ਕਰੂਗਾ ਉਨਾ ਹੀ ਉਹ ਦੁੱਧ ਜ਼ਿਆਦਾ ਦੇਊਗਾ, ਉਹ ਦੁੱਧ ਦੀ ਪ੍ਰੋਡਕਸ਼ਨ ਦੇ ਉੱਤੇ ਉਹਦਾ ਫਾਇਦਾ ਹੋਣਾ। ਹੁਣ ਇਹ ਵਰਤਣਾ ਕਿਵੇਂ ਆਪਾਂ? ਇੱਕ ਤਾਂ ਜਿਹੜੀ ਤੁਸੀਂ ਫੀਡ ਬਣਾਉਣੇ ਆ, ਤੁਸੀਂ ਆਪਦੇ ਫਾਰਮੂਲੇ ਦੇ ਉੱਤੇ ਕਿਸੇ ਵੀ ਕੰਪਨੀ ਤੋਂ ਕਿਤੋਂ ਵੀ ਫੀਡ ਤਿਆਰ ਕਰਵਾਉਣੇ ਆ, ਤਾਂ ਉਹਦੇ 'ਚ ਇੱਕ ਲਿਮਟਿਡ ਮਾਤਰਾ ਦੇ ਵਿੱਚ ਬਫਰ ਜ਼ਰੂਰ ਐਡ ਕਰਿਆ ਕਰੋ। ਇਹ ਤੋਂ ਇਲਾਵਾ ਤੁਸੀਂ ਕੋਈ ਵੀ ਮਿਨਰਲ ਮਿਕਸਚਰ ਵਰਤਦੇ ਹੋ, ਉਹਦੇ 'ਚ ਵੀ ਆਪਦੇ ਪਸ਼ੂ ਨੂੰ ਤੁਸੀਂ ਟੌਪ ਡਰੈਸਿੰਗ ਕਰ ਸਕਦੇ ਹੋ, ਮਤਲਬ ਪੱਠੇ ਪਾਤੇ ਆ, ਉਦੋਂ ਬਾਅਦ 'ਚ ਉੱਪਰਲੇ ਪਾਸੇ ਤੁਸੀਂ ਬਫਰ ਜ਼ਰੂਰ ਪਾਓ ਤਾਂ ਕਿ ਤੁਹਾਡੇ ਪਸ਼ੂ ਦਾ ਜਿਹੜਾ ਉਹ ਤੇਜ਼ਾਬੀਪਣ ਹੈ ਮਿਹਦੇ ਦੇ ਵਿੱਚ ਉਹ ਜ਼ਿਆਦਾ ਨਾ ਵਧੇ। ਜੇ ਆਪਾਂ ਸਾਈਲੇਜ ਵਰਤਦੇ ਹਾਂ ਤਾਂ ਉੱਥੇ ਖਾਸ ਕਰਕੇ ਧਿਆਨ ਰੱਖਣ ਵਾਲੀ ਗੱਲ ਹੈ, ਕਿਉਂਕਿ ਜਦੋਂ ਤੇਜ਼ਾਬ ਵੱਧਦਾ, ਮੈਂ ਪਹਿਲਾਂ ਜਿਵੇਂ ਦੱਸਿਆ ਵੀ ਕੁਛ ਬਿਮਾਰੀਆਂ ਪਸ਼ੂ ਨੂੰ ਆ ਜਾਂਦੀਆਂ। ਤੇ ਹਾਲਾਂਕਿ ਜੇ ਆਪਾਂ ਕੀਮਤ ਦੀ ਗੱਲ ਕਰਦੇ ਹਾਂ ਤਾਂ ਬਫਰ ਕੋਈ ਬਹੁਤੀ ਮਹਿੰਗੀ ਕੀਮਤ ਦਾ ਨਹੀਂ ਪ੍ਰੋਡਕਟ, ਇਹ ਸਸਤਾ ਹੀ ਪੈਂਦਾ। ਜਦੋਂ ਤੁਸੀਂ ਆਪਦੇ ਪਸ਼ੂਆਂ ਨੂੰ ਜਿਹੜਾ ਉਹ ਪੱਠੇ ਪਾਉਣੇ ਆ ਤੇ ਉੱਪਰ ਤੁਸੀਂ ਇਹਦੀ ਟੌਪ ਡਰੈਸਿੰਗ ਕਰ ਸਕਦੇ ਹੋ। Carus ਕੰਪਨੀ ਵੱਲੋਂ ਬਹੁਤ ਵਧੀਆ ਇਹ ਬਫਰ ਜਿਹੜਾ ਉਹ ਤਿਆਰ ਕੀਤਾ ਜਾਂਦਾ, ਪੂਰਾ ਬੈਲੈਂਸ ਵਾਲਾ। ਇਹਦੇ ਨਾਲ ਤੁਹਾਡੇ ਪਸ਼ੂਆਂ ਦਾ ਜਿਹੜਾ ਉਹ ਰੂਮਨ ਹੈ ਉਹ ਸਹੀ ਤਰੀਕੇ ਨਾਲ ਕੰਮ ਕਰੂਗਾ, ਤੇਜ਼ਾਬ ਨਹੀਂ ਬਣੂਗਾ। ਤੇ ਇਹਨੂੰ ਤੁਸੀਂ ਹੈਲਪਲਾਈਨ ਨੰਬਰ ਮੈਂ ਕੰਪਨੀ ਦੇ ਦਿੱਤੇ ਹੋਏ ਆ, ਇਹਦੇ ਤੇ ਕਾਲ ਕਰਕੇ ਮੰਗਵਾ ਸਕਦੇ ਹੋ, ਆਰਡਰ ਦੇ ਸਕਦੇ ਹੋ। ਪੈਕਿੰਗ ਇਹਦੀ ਪੰਜ ਕਿਲੋ ਦੀ ਵੀ ਆਉਂਦੀ ਹੈ ਤੇ ਪੱਚੀ ਕਿਲੋ ਦੀ ਵੀ ਆਉਂਦੀ ਹੈ, ਬਾਕੀ ਉਹ ਤੁਸੀਂ ਆਪਦੀ ਲੋੜ ਦੇ ਹਿਸਾਬ ਤੇ ਮੰਗਾਉਣਾ। ਹਾਂ, ਇੱਕ ਪਸ਼ੂ ਦੀ ਡੋਜ਼ ਦੀ ਜੇ ਗੱਲ ਕਰਦੇ ਹਾਂ ਤਾਂ ਪੰਜਾਹ ਤੋਂ ਸੌ ਗ੍ਰਾਮ ਪਰ ਡੇ ਬਫਰ ਪਾਉਣਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਨਾ ਤਾਂ ਤੇਜ਼ਾਬ ਨੂੰ ਲੋੜ ਤੋਂ ਘਟਣ ਦਿੰਦਾ ਤੇ ਨਾ ਲੋੜ ਤੋਂ ਵਧਣ ਦੇਵੇ। ਸੋ ਤੁਸੀਂ ਵਰਤ ਸਕਦੇ ਹੋ ਬਫਰ ਦੋਸਤੋ, Carus ਕੰਪਨੀ ਦਾ ਇੱਕ ਬਹੁਤ ਵਧੀਆ ਪ੍ਰੋਡਕਟ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।